ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਫਰੈਂਡਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲਾਉਣ ਲੱਗੇ ਹਾਂ ਚੁੱਲ੍ਹੇ ਨੂੰ ਮਿੱਟੀ ਤੇ ਨਾਲੇ ਕਰਾਂਗੇ ਇਹਦੀ ਥੋੜ੍ਹੀ ਜਿਹੀ ਸੈਟਿੰਗ। ਇਹ ਚੁੱਲ੍ਹਾ ਨਾ ਥੋੜ੍ਹਾ ਜਿਹਾ ਜ਼ਿਆਦਾ ਚੌੜਾ ਸੀਗਾ ਤੇ ਇਹਨੂੰ ਕਰਾਂਗੇ ਥੋੜ੍ਹਾ ਜਿਹਾ ਛੋਟਾ। ਉਹੀ ਇੱਟਾਂ ਚੁੱਕ ਕੇ ਮੈਂ ਥੋੜ੍ਹੀਆਂ ਜਿਹੀਆਂ ਇੱਧਰ ਕਰਕੇ ਲਗਾ ਲੈਣੀਆਂ, ਕਿਉਂਕਿ ਇਹ ਸਾਡਾ ਲੰਗਰ ਵਾਲਾ ਚੁੱਲ੍ਹਾ ਹੈ ਤੇ ਪਤੀਲਾ ਜ਼ਿਆਦਾ ਇਹਦੇ ਵਿੱਚ ਨਾ ਫਿਰ ਸੈੱਟ ਨਹੀਂ ਹੁੰਦਾ, ਤਾਂ ਇਹਨੂੰ ਥੋੜ੍ਹੀ ਜਿਹੀ ਇੱਟਾਂ ਇੱਧਰ ਕਰਕੇ ਮੈਂ ਇਹਨੂੰ ਮਿੱਟੀ ਲਾਉਂਗੀ। ਮਿੱਟੀ ਵੈਸੇ ਹਰ ਸਾਲ ਹੀ ਲਾਉਣੀ ਪੈਂਦੀ ਆ, ਕਿਉਂਕਿ ਲੰਗਰ ਦਾ ਕੰਮ ਕਰਨਾ ਹੁੰਦਾ ਅਤੇ ਜਿੰਨਾ ਚਿਰ ਮਿੱਟੀ ਨਾ ਲਾਈਏ ਤਾਂ ਚੁ ਚੁੱਲ੍ਹੇ ਦੀ ਸੈਟਿੰਗ ਨਹੀਂ ਬਣਦੀ, ਪੱਕਾ ਨਹੀਂ ਹੁੰਦਾ ਚੁੱਲ੍ਹਾ, ਕੱਚਾ ਰਹਿ ਜਾਂਦਾ। ਅਤੇ ਸਾਡੇ ਜਿੰਨੇ ਵੀ ਲੰਗਰ ਦੇ ਕੰਮ ਹੁੰਦੇ ਆ ਵੀ ਚੁੱਲ੍ਹੇ ਤੋਂ ਬਿਨਾਂ ਨਹੀਂ ਹੁੰਦੇ, ਮੁਸ਼ਕਲ ਹੋ ਜਾਂਦੀ ਹੈ ਇਸ ਤਰ੍ਹਾਂ। ਵੈਸੇ ਤਾਂ ਹੁਣ ਚੁੱਲ੍ਹੇ ਦਾ ਰਿਵਾਜ ਹੀ ਨਹੀਂ ਰਹਿ ਗਿਆ, ਸ਼ਹਿਰਾਂ ਦੇ ਵਿੱਚ ਤਾਂ ਬਿਲਕੁਲ ਵੀ ਨਹੀਂ ਰਹਿ ਗਿਆ ਕਿ ਸਾਰੇ ਕੰਮ ਭੱਠੀਆਂ 'ਤੇ ਜਾਂ ਗੈਸ ਚੁੱਲ੍ਹੇ 'ਤੇ ਹੋਣ ਲੱਗ ਪਏ ਆ। ਪਰ ਫਿਰ ਵੀ ਮੈਂ ਕਹਿੰਦੀ ਜਿਹੜਾ ਅੱਗ ਚੁੱਲ੍ਹੇ, ਦੇਸੀ ਚੁੱਲ੍ਹੇ 'ਤੇ ਲੰਗਰ ਬਣਾਉਣ ਦੇ ਦਾ ਟੇਸਟ ਹੁੰਦਾ ਨਾ, ਉਹ ਦੁੱਗਣਾ ਹੋ ਜਾਂਦਾ ਆ। ਤਾਂ ਇਹਨੂੰ ਮੈਂ ਸਿੰਪਲ ਮਿੱਟੀ ਹੀ ਲਾਉਣ ਲੱਗੀ ਹਾਂ, ਲਾਲ ਲਾਲ ਵਾਲੀ ਮਿੱਟੀ ਜਿਹੜੀ ਹੁੰਦੀ ਆ ਉਹੀ ਲਾਉਣ ਲੱਗੀ ਹਾਂ। ਵੈਸੇ ਪਹਿਲਾਂ ਵਾਲੀਆਂ ਮਿੱਟੀਆਂ ਤਾਂ ਹੁਣ ਬਹੁਤ ਘੱਟ ਮਿਲਦੀਆਂ। ਸਾਡੇ ਉੱਧਰ ਮਾਲਵੇ ਵਿੱਚ ਤਾਂ ਬਹੁਤ ਵਧੀਆ ਮਿੱਟੀ ਮਿਲਦੀ, ਚੀਕਣੀ ਮਿੱਟੀ, ਪਾਂਡੂ ਮਿੱਟੀ, ਉਹਨੂੰ ਬਣਾ ਕੇ ਕਿ ਛੇਤੀ ਉਹਦੇ ਨਾਲ ਚੁੱਲ੍ਹਾ ਢਹਿੰਦਾ ਨਹੀਂ ਆ, ਬਹੁਤ ਪੱਕੀ ਮਿੱਟੀ ਹੁੰਦੀ, ਛੇਤੀ ਛੇਤੀ ਲਾਉਣ ਦੀ ਲੋੜ ਨਹੀਂ ਪੈਂਦੀ। ਇਹ ਕੱਚੀਆਂ ਜਿਹੀਆਂ ਮਿੱਟੀਆਂ ਹੁੰਦੀਆਂ, ਇਹਨਾਂ ਨੂੰ ਛੇਤੀ ਛੇਤੀ ਲਾਉਣਾ ਪੈਂਦਾ ਹੈ। ਪਹਿਲਾਂ ਅਸੀਂ ਆਪਣੇ ਮੰਮੀ ਹੋਰਾਂ ਨਾਲ ਜਾਣਾ, ਮਿੱਟੀ ਪੁੱਟ ਕੇ ਲਿਆਉਣੀ ਖੇਤਾਂ ਦੇ ਟਿੱਬਿਆਂ 'ਚੋਂ, ਅਤੇ ਉਹ ਬਹੁਤ ਸੋਹਣੀ ਮਿੱਟੀ ਹੁੰਦੀ ਸੀਗੀ। ਅਤੇ ਫਰੈਂਡਸ, ਮਿੱਟੀ ਲਾਉਣ ਨਾਲ ਚੁੱਲ੍ਹੇ ਦੀ ਇੱਕ ਨਾ ਬਣਤਰ ਹੋਰ ਹੋ ਜਾਂਦੀ ਹੈ। ਇਹ ਇੱਕ ਨਾ ਅਲੱਗ ਜਿਹਾ ਹੀ ਚਾਅ ਹੁੰਦਾ ਅਤੇ ਅਲੱਗ ਜਿਹਾ ਹੀ ਇਹਦਾ ਆਨੰਦ ਹੁੰਦਾ ਚੁੱਲ੍ਹੇ ਨੂੰ ਮਿੱਟੀ ਲਾਉਣ ਦਾ। ਹੁਣ ਤਾਂ ਬੱਚਿਆਂ ਨੂੰ ਬਹੁਤ ਘੱਟ ਇਹ ਰਿਵਾਜ਼ ਹੈਗਾ ਏ, ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿਸ ਤਰ੍ਹਾਂ ਚੁੱਲ੍ਹੇ ਨੂੰ ਮਿੱਟੀ ਲਾਉਣੀ ਆ। ਅਤੇ ਚੁੱਲ੍ਹੇ ਨੂੰ ਮਿੱਟੀ ਲਾਉਣੀ ਸੌਖੀ ਤਾਂ ਹੁੰਦੀ ਨਹੀਂ ਵੈਸੇ, ਬਹੁਤ ਹੱਥ ਦਰਦ ਕਰਨ ਲੱਗ ਪੈਂਦੇ। ਇੱਕ ਤਾਂ ਠੰਡ ਵੀ ਬਹੁਤ ਜ਼ਿਆਦਾ ਸੀ ਜਦੋਂ ਮੈਂ ਲਗਾਈ ਸੀ, ਲੋਹੜੀ ਵਾਲੇ ਦਿਨ ਸੀਗੇ ਅਤੇ ਡੀ ਜੇ ਵੀ ਬਹੁਤ ਵੱਜ ਰਿਹਾ ਸੀ, ਇਸ ਕਰਕੇ ਮੈਨੂੰ ਵੋਇਸ ਓਵਰ ਕਰਨਾ ਪੈਣ ਡਿਆ। ਤਾਂ ਫਰੈਂਡਸ, ਇੱਕ ਯਾਦਗਾਰ ਜਿਹੀ ਵੀ ਹੋ ਜਾਂਦੀ ਹੈ ਕਿ ਆਪਣੀ ਵੀਡੀਓ ਬਣੀ ਹੈ ਅਤੇ ਆਪਣੀ ਤੁਸੀਂ ਅਪਲੋਡ ਕਰਾਂਗੇ ਅਤੇ ਕੁਛ ਬੱਚੇ ਕਦੀ ਦੇਖਣਗੇ ਹੈ ਨਾ, ਕਿ ਬੜਾ ਵਧੀਆ ਲੱਗਦਾ, ਕਿਉਂਕਿ ਸਾਡਾ ਪੰਜਾਬੀ ਕਲਚਰ ਹੈਗਾ ਏ ਅਤੇ ਬਹੁਤ ਚੰਗਾ ਲੱਗਦਾ ਹੈ ਨਾ। ਪਹਿਲਾਂ ਵਾਲੇ ਤਾਂ ਰਿਵਾਜ਼ ਹੁਣ ਰਹੇ ਹੀ ਨਹੀਂ ਹੈ। ਪਹਿਲਾਂ ਆਪਣੇ ਘਰੋਂ ਹੀ ਹਰ ਇੱਕ ਚੀਜ਼ ਦਾ ਬੰਦੋਬਸਤ ਕਰਕੇ ਗੁਜ਼ਾਰੇ ਕਰ ਲੈਣੇ ਅਤੇ ਉਹਦੇ ਵਿੱਚ ਸਕੂਨ ਵੀ ਮਿਲਦਾ ਸੀ, ਆਨੰਦ ਵੀ ਮਿਲਦਾ ਸੀ। ਪਰ ਹੁਣ ਜਿੰਨੀਆਂ ਕਹਿੰਦੇ ਖੁਆਇਸ਼ਾਂ ਵੱਡੀਆਂ ਹੁੰਦੀਆਂ, ਬੰਦੇ ਦਾ ਸਕੂਨ ਸਭ ਕਿਧਰੇ ਖੋ ਗਿਆ ਆ, ਗੁਆਚ ਹੀ ਗਿਆ ਸਭ ਕੁਛ। ਤਾਂ ਇਸ ਤਰ੍ਹਾਂ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਦੇਖ ਲਓ ਮੈਂ ਚੁੱਲ੍ਹੇ ਨੂੰ ਮਿੱਟੀ ਲਾ ਲਈ ਹੈ। ਬਸ ਇੱਕੋ ਮੇਰੇ ਕੋਲ ਮਿਸ ਹੋ ਗਿਆ ਕਿ ਮੈਂ ਇਹਦੀ ਜਿਹੜੀ ਲਾਈਵ ਆਖਰੀ ਵੀਡੀਓ ਸੀ ਨਾ, ਉਹਦੀ ਫਾਈਨਲੀ ਵੀਡੀਓ ਸੀ ਜਿਹੜੀ, ਉਹ ਨਹੀਂ ਮੈਂ ਬਣਾ ਸਕੀ, ਕਿਉਂਕਿ ਪਤਾ ਨਹੀਂ ਕਿਤੇ ਡਿਲੀਟ ਹੋ ਗਈ ਜਾਂ ਕਿਸੇ ਬੱਚੇ ਕੋਲ ਰਹਿ ਗਈ। ਤਾਂ ਇਸ ਤਰ੍ਹਾਂ ਮੇਰੇ ਬੱਚੇ ਵੀ ਬੜੇ ਖੁਸ਼ ਹੋ ਰਹੇ ਸੀਗੇ ਕਿਉਂਕਿ ਮੰਮਾ ਨੂੰ ਮਿੱਟੀ ਲਗਾਉਂਦੇ ਦੇਖ ਕੇ।
ਚੁੱਲ੍ਹੇ 'ਤੇ ਸਰ੍ਹੋਂ ਦਾ ਸਾਗ ਅਤੇ ਮੱਕੀ ਦੀ ਰੋਟੀ ਖਾਣ ਦਾ ਬਹੁਤ ਹੀ ਆਨੰਦ ਆਉਂਦਾ। ਸਿੰਪਲ ਰੋਟੀ ਵੀ ਬਹੁਤ ਸਵਾਦ ਲੱਗਦੀ, ਬਿਨਾਂ ਘਿਓ ਤੋਂ ਹੀ ਬਹੁਤ ਵਧੀਆ ਲੱਗਦੀ ਆ। ਤਾਂ ਇਸ ਤਰ੍ਹਾਂ ਫਰੈਂਡਸ, ਮੈਂ ਬਸ ਚੁੱਲ੍ਹੇ ਨੂੰ ਥੋੜ੍ਹੀ ਬਹੁਤ ਮਿੱਟੀ ਲਗਾ ਦਿੱਤੀ ਸੀਗੀ ਅਤੇ ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਪਹਿਲਾਂ ਜਦੋਂ ਸਾਡੀਆਂ ਮਾਵਾਂ ਨੇ ਜਾਂ ਸਾਡੀਆਂ ਦਾਦੀਆਂ ਨਾਨੀਆਂ ਨੇ ਚੁੱਲ੍ਹੇ 'ਤੇ ਰੋਟੀ ਬਣਾਉਣੀ ਤਾਂ ਸਾਰਿਆਂ ਨੇ ਇਕੱਠੇ ਬਹਿ ਕੇ ਉੱਥੇ ਹੀ ਖਾਣੀ, ਅਤੇ ਉਹ ਵਾਲੇ ਮਜ਼ੇ ਹੁਣ ਹੈ ਨਹੀਂ, ਉਹ ਵਾਲਾ ਇਕੱਠ ਵੀ ਨਹੀਂ ਹੈਗਾ ਅਤੇ ਬਸ ਉਹ ਗੱਲਾਂ ਨਾ ਰਹੀਆਂ, ਉਹ ਬਾਤਾਂ ਨਾ ਰਹੀਆਂ। ਫਰੈਂਡਸ, ਚਲੋ ਸਮੇਂ ਦੇ ਨਾਲ ਸਭ ਕੁਛ ਬਦਲਦਾ ਜਾਂਦਾ ਹੈ। ਤਾਂ ਕਿਸ ਤਰ੍ਹਾਂ ਦੀ ਲੱਗੀ ਅੱਜ ਦੀ ਵੀਡੀਓ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਮੇਰੀਆਂ ਛੋਟੀਆਂ ਛੋਟੀਆਂ ਯਾਦਗੀਰੀਆਂ। ਅੱਜ ਮੈਨੂੰ ਕਈ ਗੱਲਾਂ ਯਾਦ ਆ ਰਹੀਆਂ ਸੀ, ਜਦੋਂ ਚੁੱਲ੍ਹੇ ਬਣਾਉਣੇ ਅਤੇ ਉੱਤੇ ਸਾਈਡਾਂ 'ਤੇ ਕੰਧਾਂ 'ਤੇ ਨਿੱਕੀਆਂ ਨਿੱਕੀਆਂ ਫੁੱਲ ਪੱਤੀਆਂ ਬੂਟੀਆਂ ਬਣਾਉਣੀਆਂ ਅਤੇ ਚੁੱਲ੍ਹੇ ਨੂੰ ਰੋਜ਼ ਪਰੋਲਾ ਮਾਰਨਾ। ਚਿੱਟੀ ਮਿੱਟੀ ਦਾ ਨਾ ਇੱਕ ਕੁੱਜੇ 'ਚ ਪਾ ਕੇ ਰੱਖ ਲੈਣਾ ਪਾਣੀ ਅਤੇ ਉਹਦਾ ਚਿੱਟੀ ਮਿੱਟੀ ਦਾ ਰੋਜ਼ ਪਰੋਲਾ ਮਾਰਨਾ ਔਰ ਕੰਧੋਲੀ ਬਣਾਉਣੀ, ਉਹਨੂੰ ਸਜਾਉਣਾ, ਚੌਂਕਾ ਚੁੱਲ੍ਹਾ ਬਣਾਉਣਾ, ਉਹਦੇ ਉੱਪਰ ਭਾਂਡੇ ਰੱਖ ਕੇ ਸਜਾਉਣੇ। ਫਰੈਂਡਸ, ਜਿਹੜੀਆਂ ਉਹ ਗੱਲਾਂ ਸੀ ਨਾ, ਉਹ ਹੁਣ ਨਹੀਂ ਲੱਭਦੀਆਂ ਹੈਗੀਆਂ, ਉਹੋ ਜਿਹੇ ਸਕੂਨ ਵੀ ਨਹੀਂ ਮਿਲਦੇ ਹੁਣ। ਅੱਜ ਕੱਲ੍ਹ ਦੀ ਜਨਰੇਸ਼ਨ ਇਸ ਤਰ੍ਹਾਂ ਦੀ ਹੋ ਗਈ ਆ, ਹਰ ਚੀਜ਼ ਔਨਲਾਈਨ ਹੋ ਗਈ ਆ ਅਤੇ ਆਪਣੇ ਹੱਥੀਂ ਕੰਮ ਕਰਨਾ ਕਿਸੇ ਨੂੰ ਪਸੰਦ ਨਹੀਂ। ਇਹ ਦੇਖੋ, ਇਹ ਚੀਜ਼ ਬਣਾ ਰਹੇ ਆ ਨਾ, ਇਹ ਸਪੋਰਟ ਵਾਸਤੇ ਬਣਾ ਰਹੇ ਆ ਕਿ ਚੁੱਲ੍ਹੇ ਦੀਆਂ ਜਿਹੜੀਆਂ ਨੁੱਕਰਾਂ ਉਹ ਬਚੀਆਂ ਰਹਿਣ ਜਦੋਂ ਉੱਪਰ ਰੱਖਾਂਗੇ, ਅਤੇ ਨਾਲੇ ਅੱਗ ਦਾ ਜਿਹੜਾ ਏਅਰੇਸ਼ਨ ਆ, ਹਵਾ ਹਵਾ ਦਾ ਆਉਣਾ ਜਾਣਾ, ਉਹ ਬਣਿਆ ਰਹਿੰਦਾ ਇਹਦੇ ਵਿੱਚ, ਅਤੇ ਇਹ ਸਪੋਰਟ ਦਿੰਦੀ ਹੈ ਆਪਣੀ ਹਰ ਇੱਕ ਚੀਜ਼ ਨੂੰ, ਚੁੱਲ੍ਹੇ ਨੂੰ ਵੀ ਸਪੋਰਟ ਦਿੰਦੀ ਆ ਔਰ ਜਿਹੜੀ ਜਿਹੜਾ ਭਾਂਡਾ ਅਸੀਂ ਉੱਪਰ ਇਹਦੇ ਰੱਖਿਆ ਹੁੰਦਾ ਉਹਨੂੰ ਵੀ ਸਪੋਰਟ ਦਿੰਦੀ ਆ। ਤਾਂ ਹੈ ਨਾ ਕਿੰਨੀ ਸੋਹਣੀ ਚੀਜ਼, ਇਹਨੂੰ ਮੂਹਣੇ ਕਹਿੰਦੇ ਸੀ ਅਸੀਂ। ਤੁਸੀਂ ਕੀ ਕਹਿੰਦੇ ਹੁੰਦੇ ਸੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਅਤੇ ਅੱਜ ਕੱਲ੍ਹ ਚੁੱਲ੍ਹੇ 'ਚ ਅੱਗ ਬਾਲਣੀ ਕਿਹਨੂੰ ਕਿਹਨੂੰ ਆਉਂਦੀ ਆ, ਕਿਹਨੂੰ ਨਹੀਂ ਆਉਂਦੀ? ਤੋ ਆਪਣੇ ਕਲਚਰ ਨੂੰ ਥੋੜ੍ਹਾ ਥੋੜ੍ਹਾ ਜਿਉਂਦਾ ਰੱਖਣ ਦੀ ਕੋਸ਼ਿਸ਼ ਕਰਦੀ ਕਰਦੀ ਤੁਹਾਨੂੰ ਸਭ ਨੂੰ ਇੱਕ ਗੱਲ ਬੱਚਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਅਗਲੀ ਪੌੜੀ 'ਤੇ ਪੈਰ ਰੱਖਣਾ ਚੰਗੀ ਗੱਲ ਹੈ, ਪਰ ਪਿਛਲੀ ਪੌੜੀ ਦੀ ਅਹਿਮੀਅਤ ਕਦੇ ਨਾ ਭੁੱਲੋ, ਜਿਸ ਕਰਕੇ ਤੁਸੀਂ ਇੱਥੋਂ ਤੱਕ ਪੁੱਜੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।